ਆਪਣੇ ਵਾਲੇ ਕਰਦੇ ਸੀ ਅੱਜ ਸਪਰੇਅ, ਇਹਨਾਂ ਤੋਂ ਲੈਣੇ ਆ ਜਾਣਕਾਰੀ ਕਾਹਦੇ ਵਾਲੀ ਕਰ ਰਹੇ ਆ। ਕਾਹਦੇ ਵਾਲੀ ਕਰਦਾ ਅਗਲਾ ਓਏ?
ਤਾਕਤ ਵਾਸਤੇ।
ਖੜ ਜਾ 2 ਮਿੰਟ ਨਾ, ਤਾਂ ਵੀ ਕਿਹੜੀਆਂ ਕਿਹੜੀਆਂ ਕਰ ਰਿਹਾ?
ਪੋਟਾਸ਼, ਬੋਰਨ।
ਅੱਛਾ, ਪਟਾਸ, ਬੋਰਨ, ਡੀਏਪੀ।
ਡੀਏਪੀ। ਬਸ।
ਇਹ ਤਿੰਨ ਹੈ?
ਹਾਂ।
ਇਹਦੇ ਨਾਲ ਕੀ ਫਰਕ ਪਊਗਾ?
1.5 ਕਿਲੋ ਯੂਰੀਆ ਪਈ ਹੈ ਕਿੱਲੇ ਮਗਰ।
ਕਿੱਲੇ ਦੀ 1.5 ਕਿਲੋ?
ਹਾਂ।
1.5 ਕਿਲੋ ਕਹਿੰਦਾ ਯੂਰੀਆ ਪਾਈ ਹੈ। ਕਾਹਦੇ ਵਾਸਤੇ ਕਰਦਾ ਇਹ?
ਤਾਕਤ ਵਾਸਤੇ, ਨਸਾਰੇ ਵੇਲੇ।
ਅੱਛਾ।
ਨਸਾਰੇ ਤੋਂ 20-25 ਦਿਨ ਪਹਿਲਾਂ ਕਰਨੀ, 20 ਦਿਨ ਇਹ।
ਠੀਕ ਹੈ।
ਜਦੋਂ ਪਾਈਪਾਂ ਜਿਹੀਆਂ ਹੋਣ ਲੱਗ ਗਿਆ ਹੁਣ।
ਵੀ ਆਹ ਜਦੋਂ ਨਸਾਰੇ ਦੇ ਨੇੜੇ ਜੇ ਲੱਗੀ ਹੋਵੇ ਕਣਕ।
ਹਾਂ ਹਾਂ।
ਜਿਵੇਂ ਤੇਰੀ ਕਣਕ ਗੇਤੀ ਆ।
ਹਾਂ ਬਾਈ, 20 ਦਿਨਾਂ ਨੂੰ ਨਿਸਰ ਜੂ ਇਹ।
20 ਦਿਨਾਂ ਨੂੰ ਬਾਈ ਕਹਿੰਦਾ ਨਿਸਰ ਜੂ ਆਪਣੇ ਨਾਲ ਗੁਲਾਬ ਕਹਿੰਦਾ।
ਦਾਣਾ ਮੋਟਾ ਰਹਿੰਦਾ ਇਹਦਾ।
ਅੱਛਾ।
ਉਹ ਘੱਟ ਰਹਿੰਦੀ ਆ।
ਠੀਕ ਹੈ।
ਪਿਛਲੇ ਸਾਲ ਕੱਦੇ ਵਾਹਨ ਤੇ ਕਰੀ ਸੀ, ਐਤਕੀ ਸਾਰੇ ਤੇ ਕਰਾਂਗੇ।
ਪਿਛਲੇ ਸਾਲ ਵੀ ਲਾਇਆ ਸੀ ਟਰਾਇਲ ਹੈ?
ਹਾਂ, ਪਿਛਲੀ ਵਾਰੀ 6 ਕਿੱਲਿਆਂ ਦੇ ਕਰੀ ਸੀ।
ਅੱਛਾ, ਪਿਛਲੀ ਵਾਰ 6 ਕਿੱਲਿਆਂ ਤੇ ਕਰੀ ਸੀ, ਐਤਕੀ?
ਐਤਕੀ ਸਾਰੇ ਵਾਂਗੂ ਹੀ ਕਰਾਂਗੇ।
ਠੀਕ।
25-28 ਕਿੱਲਿਆਂ ਦੇ।
25-28 ਕਿੱਲਿਆਂ ਦੇ ਐਤਕੀ ਕਰੇਗਾ ਸਾਰੇ ਤੀ ਵਾਢੇ ਲਾ।
ਹਾਂ।
ਵੀ ਫਾਇਦੀ ਆ, ਕੋਈ ਉਹ ਨਹੀਂ ਹੈ।
ਨਾ, ਨੁਕਸਾਨ ਨਹੀਂ।
ਨੁਕਸਾਨ ਕੋਈ ਨਹੀਂ। ਕਿਹੜੀਆਂ ਕਿਹੜੀਆਂ ਬੋਲੀਆਂ ਸੀ? ਇੱਕ ਤਾਂ ਪਟਾਸ ਆ।
ਪੋਟਾਸ਼, ਬੋਰਨ।
ਬੋਰਨ, ਬੋਰਨ ਕਿਹੜੀ ਹੈ?
ਉਹ ਤਾਂ ਇਹਦੇ ਵਾਸਤੇ ਹੁੰਦੀ ਆ, ਤਾਕਤ ਵਾਸਤੇ, ਜੋ ਨਸਾਰੇ ਤੇ ਹੋਵੇ।
ਅੱਛਾ, ਬੋਰਨ ਤੇ ਪਟਾਸ ਤੇ ਬੋਰਨ, ਇੱਕ ਹੋਰ ਆ?
ਕਰਨੀ ਪੈਂਦੀ ਹੈ। ਇੱਕ ਡੀਏਪੀ, ਇੱਕ ਯੂਰੀਆ ਹੋ ਗਈ।
ਇੱਕ ਡੀਏਪੀ ਤੇ ਯੂਰੀਆ। ਕਿੱਲੇ ਦੀ ਕਿਲੋ ਕੁ ਪਾਉਂਦਾ ਹੋਏਗਾ?
1.5 kilo urea.
1.5 kilo urea.
DAP ਦਾ ਗੱਟੂ ਹੀ ਸੀਗੇ।
ਅੱਛਾ, ਉਹ ਜਿਹੜੇ ਆਉਂਦਾ, ਉਹ ਘੋਲ ਆਉਂਦਾ।
ਹਾਂ ਹਾਂ। 3 ਕਿੱਲੇ ਦੇ ਇੱਕ ਪਾ ਦਿੰਦੇ ਆ।
ਠੀਕ। ਠੀਕ ਹੈ। ਲੈ ਬਾਈ ਯਾਰ, ਬਾਈ ਦਾ ਤਜਰਬਾ ਕਰਿਆ ਹੋਇਆ, ਤੁਸੀਂ ਵੀ ਵਰਤ ਸਕਦੇ ਹੋ। ਬਾਈ ਕਣਕ ਤੇ ਕਰਦੇ ਆ। ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰਿਓ ਸਾਰੇ ਭਰਾ, ਚੈਨਲ ਨੂੰ ਫੋਲੋ ਕਰਿਓ। ਠੀਕ ਹੈ, ਧੰਨਵਾਦ ਸਾਰੇ ਭਰਾਵਾਂ ਦਾ।